ਅੱਜ ਦਰਵਾਜ਼ਾ ਬੰਦ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕੁਰੂਕਸ਼ੇਤਰ 'ਚ ਹਰਿਆਣਾ ਕਮੇਟੀ ਦੇ ਜਨਰਲ ਸੈਕਟਰੀ ਸਾਹਿਬ ਦੇ ਕੋਲ ਬੈਠੇ ਹਾਂ, ਪ੍ਰਧਾਨ ਸਾਹਿਬ ਨੂੰ ਮਿਲੇ ਹਾਂ, ਬਹੁਤ ਅੱਛਾ ਲੱਗਾ। ਉਹ ਤੇ ਇੰਜ ਲੱਗਦੇ ਜਿਸ ਤਰ੍ਹਾਂ ਕੰਪਿਊਟਰ ਵਾਂਗੂ ਕੰਮ ਕਰਦੇ ਆ। ਉਹਨਾਂ ਨੇ ਇਹਨਾਂ ਦੀ ਡਿਊਟੀ ਲਗਾਤੀ, ਇਹਨਾਂ ਨੇ ਵੀ ਬੜਾ ਮਾਣ ਸਤਿਕਾਰ ਦਿੱਤਾ। ਸਿਕਲੀਗਰ ਸਮਾਜ ਦੀਆਂ ਜੋ ਸਮੱਸਿਆ ਲੈ ਕੇ ਆਏ ਆ, ਬਾਕੀ ਇਹ ਸਾਡੇ ਜਨਰਲ ਸੈਕਟਰੀ ਸਾਹਿਬ ਹਰਿਆਣਾ ਕਮੇਟੀ ਦੇ ਦੱਸਣਗੇ।
ਜਿਹੜੇ ਨੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸਾਡੇ ਹਰਿਆਣੇ ਸਾਰੇ ਦੇ ਸਿੱਖ ਭਾਈਚਾਰੇ ਵੱਲੋਂ ਮੈਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ, ਜੀ ਆਇਆਂ ਨੂੰ ਕਹਿੰਦਾ। ਸਭ ਤੋਂ ਵੱਡੀ ਜਿਹੜੀ ਸਾਡੀ ਸਿੱਖਾਂ ਦੀ ਤਾਕਤ ਹੈ, ਉਹ ਸਾਡੇ ਆਹ ਭਾਈ ਹੈ, ਸਾਡੇ ਸਿਕਲੀਗਰ ਸਿੱਖ ਹੈ, ਜਿਨ੍ਹਾਂ ਨੇ ਸਾਨੂੰ ਬਰਛੇ ਗੰਡਾਸੇ ਸਾਡੇ ਗੁਰੂਆਂ ਨੂੰ ਬਣਾ ਕੇ ਦਿੱਤੇ, ਹਥਿਆਰ ਬਣਾ ਕੇ ਲੜਾਈਆਂ ਲੜੀਆਂ ਸਾਡੇ ਸਿੱਖ ਕੌਮ ਵਾਸਤੇ। ਸਿੱਖੀ ਦਾ ਜੇ ਤਾਜ ਹੈ ਤੇ ਤੁਹਾਡੇ ਕੋਲ। ਔਰ ਅਸੀਂ ਸਾਡੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਕਦਮ ਤੇ ਤੁਹਾਡੇ ਨਾਲ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡਾ ਹਰ ਪ੍ਰਕਾਰ ਤੋਂ ਸਹਿਯੋਗ ਕੀਤਾ ਜਾਏਗਾ। ਸਾਡੀ ਸਾਰੀ ਕਮੇਟੀ, ਸਾਰੇ ਮੈਂਬਰ ਸਾਹਿਬਾਨ ਪੂਰੇ ਤਨ ਮਨ ਧਨ ਦੇ ਨਾਲ ਤੁਹਾਡੇ ਨਾਲ ਆ। ਅਸੀਂ ਆਪਦੇ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਰ ਟਾਈਮ ਖੜੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੋਨ ਵੀ ਕਰ ਲਓ, ਵੀਡੀਓ।
ਠੀਕ ਹੈ, ਧੰਨਵਾਦ।